ਇਹ ਆਪਣੀ ਹੀ ਹੋਣੀ ਹੈ ਭਾਜੀ ਆ ਜਿੱਤੂਗਾ ਉਹ ਵੋਟ ਕਿਤੇ ਪਾਵਾਂਗੇ ਦੇ ਰਹੇ ਮੇਰੀ ਗਾਰਡ ਦੇ ਰਹੇ ਨੇ ਹਰ ਘਰ ਦੇ ਵਿੱਚ ਜਿੱਥੇ ਜਾ ਰਹੇ ਨੇ ਉੱਥੇ ਇਹਨਾਂ ਨੂੰ ਆ ਰਿਹਾ ਰਿਹਾ ਟੱਕਰ ਵਾਲਾ ਜਿੱਤੂਗਾ ਟੱਕਰ ਵਾਲਾ ਜਿੱਤੂਗਾ ਆਪਾਂ ਇਹ ਕਹਿੰਦੇ ਕਿ ਨਵੀਂ ਜਨਰੇਸ਼ਨ ਅੱਗੇ ਆਣੀ ਚਾਹੀਦੀ ਆ ਨਵੇਂ ਕੰਮ ਹੋਣੇ ਚਾਹੀਦੇ ਨੇ ਸੋ ਇਹ ਵਾਅਦੇ ਨਹੀਂ ਕਰਦੇ ਇਹ ਬਾਜੀ ਦਾ ਸੀ ਇਹ ਕਹਿੰਦੇ ਆ ਕਿ ਬਾਜੀ ਹਰੇਕ ਜਗ੍ਹਾ ਸਾਡੇ ਲਈ ਕੰਮ ਆਉਂਦੇ ਨੇ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦਾ ਪੂਰਾ ਇਸ ਵੇਲੇ ਬੁਖਾਰ ਹੈ ਤੇ ਇਸ ਵੇਲੇ ਅਸੀਂ ਹਾਂ ਸ਼ਹਿਰ ਗੁਰਾਇਆਂ ਦੇ ਅੰਦਰ ਜਿੱਥੇ ਨਗਰ ਕੌਂਸਲ ਦੀਆਂ ਵੋਟਾਂ ਪੈ ਰਹੀਆਂ ਨੇ ਤੇ ਇਸ ਵੇਲੇ ਅਸੀਂ ਵਾਰਡ ਨੰਬਰ 6 ਦੇ ਵਿੱਚ ਜਿੱਥੇ ਪ੍ਰੋਫੈਸਰ ਰਿਸ਼ੂ ਜੀ ਉਮੀਦਵਾਰ ਨੇ ਆਜ਼ਾਦ ਔਰ ਚੋਣ ਨਿਸ਼ਾਨ ਟਰੱਕ ਹੈ ਦੇਖਾਂਗੇ ਜਿਹੜੇ ਨਾਲ ਵੋਟਰ ਸਪੋਰਟ ਕਰ ਰਹੇ ਉਹਨਾਂ ਦਾ ਕੀ ਕਹਿਣਾ ਬਹੁਤ ਥਾਟ ਰਿਸ਼ੂ ਉਹ ਜਿੱਤੋ ਸਭ ਸਾਡੇ ਉਹ ਬੋਟ ਕਿਤੇ ਪਾਣੀ ਹੈ ਸੱਤੇ ਪਾਣੀ ਹੈ ਉਹ ਮੋਰ ਕਿਤੇ ਲੈਣੀ ਹੈ ਸੱਤੇ ਪਾਣੀ ਹੈ ਕੰਜੀ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਰੀਸ਼ੂ ਦੇ ਨਾਲ ਅੱਜ ਤੁਸੀਂ ਡੋਰ ਟੂ ਡੋਰ ਕਮਰੇ ਸਾਨੂੰ ਬਹੁਤ ਵੱਚਾ ਲੱਗ ਰਿਹਾ ਸਭ ਤੋਂ ਪਹਿਲੇ ਤਾਂ ਰੀਸ਼ੂ ਨੂੰ ਸੀ ਕੰਗ੍ਰੈਚੁਲੇਸ਼ਨ ਦੇਣਾ ਜਾ ਰਹੇ ਹਾਂਗੇ ਜੋ ਕਿ ਉਹਨਾਂ ਸਾਰੇ ਵਾਰ ਦਾ ਬਹੁਤ ਪਰਮਾਉਂਗਾੜਾ ਮਿਲ ਰਿਹਾ ਹੈ ਅੱਛਾ ਇਸੇ ਲਈ ਰੀਸ਼ੂ ਨੂੰ ਬੈਸਟ ਆਫ ਲੱਕ ਰੀਸ਼ੂ ਦੀ ਜਿੱਤ ਪੱਕੀ ਆ ਬਹੁਤ ਵਧੀਆ ਆਜ਼ਾਦ ਉਮੀਦਵਾਰ ਆ ਉਸ ਨੂੰ ਮੌਕਾ ਦੇਣਾ ਚਾਹੀਦਾ ਆ ਪੜ੍ਹੇ ਲਿਖਿਆ ਸੂਝਵਾਨ ਨੌਜਵਾਨ ਆ ਉਮੀਦ ਆ ਵੀ ਜਿੱਤੂਗੇ ਬਿਲਕੁਲ 100% ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਜ਼ਿਆਦਾ ਸਾਡੇ ਬਾਹਰ ਦੇ ਬੰਦੇ ਆਏ ਆ ਉਹ ਜਿੱਤੂਗੇ ਆਫ ਕੋਰਸ ਜਿੱਤੂਗੇ ਵੋਟ ਫਾਰ ਰੀਸ਼ੂ ਬੈਸਟ ਆਫ ਲਕ ਰੀਸ਼ੂ ਬਣਾਣਾ ਹੈ ਇਸ ਨੂੰ ਬਣਾਣਾ ਹੈ ਇਸ ਨੂੰ ਬਣਾਣਾ ਹੈ ਬਣਾਣਾ ਹੈ ਦੇਖ ਰਹੇ ਹਾਂ ਕਿ ਮੈਡਮ ਰਿਸ਼ੂ ਦੇ ਹੱਕ ਦੇ ਵਿੱਚ ਸੀਨੀਅਰ ਅਕਾਲੀ ਦਲ ਦੇ ਆਗੂ ਮੈਡਮ ਭਾਵਨਾ ਜੀ ਭਾਵਨਾ ਜੀ ਠੀਕ ਹੋ ਜੀ ਹਾਂਜੀ ਹਾਂਜੀ ਬੜੀਆ ਮੈਡਮ ਰਿਸ਼ੂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਵਾਸਤੇ ਆਏ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਹੁਤ ਅੱਛੇ ਕੈਂਡੀਡੇਟ ਆ ਬਾੜ ਨੰਬਰ 6 'ਚ ਖੜੇ ਆ ਮੇਰੇ ਆਪ ਸੈਂਡ ਵੀ ਆ ਤੇ ਮੈਂ ਜ਼ਰੂਰ ਚਾਹੂੰਗੀ ਉਹ ਜਿੱਤਨ ਔਰ ਮੈਨੂੰ ਪੂਰਾ ਜਿੰਨਾ ਇੱਥੇ ਹਜੂਮ ਹੈ ਔਰ ਜਿੰਨੀ ਹੈ ਸੋਸ਼ਲ ਸਰਵਿਸ ਹਸਬੰਦ ਬਾਏ ਦੋਨੇ ਕਰਦੇ ਆ ਤੇ ਬੋਥਰ ਬੈਸਟ ਐਂਡ ਮਾਈ ਬੈਸਟ ਵਿਸ਼ੇਜ਼ ਆ ਆਰ ਵਿਦ them ਔਰ ਜ਼ਰੂਰ ਜਿੱਤਨਗੇ ਮੈਂ ਇਹੀ ਵਾਰਡ ਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕਰਨਾ ਕਰਦੀ ਆ ਕਿ 21 ਤਰੀਕ ਨੂੰ ਚੋਣ ਨਿਸ਼ਾਨ ਇਹਨਾਂ ਦਾ ਰਾਕੇ चार नंबर बटन प्लीज दबा के इन्हना नूजे जेतु करो और अपने वार्ड की तरक्की करोगा सारी भैन भ्रा मेरे न अपनी ही है हाँ। और बहुत खुशी है कि राज मिलके सारी नाल चल रहे हैं की रल मिल के भैन भरा और आज की खुशी आज खुशी है, है कि से कितने ही प्रचार कर रहे हैं ਆ ਰਿਹਾ ਆ ਗਿਆ ਰਾਟਵਾਲਾ ਆ ਗਿਆ ਜੇ ਤੂੰਗਾ ਰਾਟਵਾਲਾ ਜਿੱਤੂਗਾ ਆ ਰਿਹਾ ਆ ਗਿਆ ਰਾਟਵਾਲਾ ਜਿੱਤ ਗਿਆ ਜੇ ਤੂੰਗਾ ਜੇ ਤੂੰਗਾ ਰਾਟਵਾਲਾ ਜਿੱਤੂਗਾ ਕੀ ਕਹਿਣਾ ਚਾਹੁੰਗੇ ਅੱਜ ਰਿਸ਼ੂ ਮੈਡਮ ਦੇ ਹੱਕ ਦੇ ਵਿੱਚ ਤੁਸੀਂ ਪ੍ਰਚਾਰ ਕਰ ਰਹੇ ਹੋ ਰਿਸ਼ੂ ਮੈਡਮ ਦੀ ਤੁਸੀਂ ਦੇਖ ਹੀ ਰਹੇ ਹੋ ਪਪੂਲੈਰਿਟੀ ਕਿੰਨਾ ਲੋਕ ਇਹਨਾਂ ਨੂੰ ਦੇ ਰਹੇ ਮੇਰੀ ਗਾਰਡ ਦੇ ਰਹੇ ਨੇ ਹਰ ਘਰ ਦੇ ਵਿੱਚ ਜਿੱਥੇ ਜਾ ਰਹੇ ਨੇ ਉੱਥੇ ਇਹਨਾਂ ਨੂੰ ਮਾਨ ਸਨਮਾਨ ਮਿਲ ਰਿਹਾ ਆ ਔਰ ਮੈਨੂੰ ਤਾਂ ਲੱਗ ਰਿਹਾ ਹੈ ਕਿ ਇਹ ਵੋਟਾਂ ਪੈਣ ਤੋਂ ਪਹਿਲਾਂ ਹੀ ਜਿੱਤ ਚੁੱਕੇ ਨੇ ਅੜਨੀ ਕੀ ਕਹਿਣਾ ਚਾਹਾਂਗੇ ਮੈਡਮ ਰਿਸ਼ੂ ਦੇ ਹੱਕ ਦੇ ਵਿੱਚ ਅੱਜ ਤੁਸੀਂ ਬੜਾ ਉੱਚੀ ਉੱਚੀ ਨਾਲ ਟਰੱਕ ਦੇ ਗੇਅਰ ਵੀ ਲਾਉਂਦੇ ਸੀ ਹਾਂਜੀ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਰਿਸ਼ੂ ਮੈਡਮ ਜਿਹੜੇ ਨਾ ਇਹ ਬਹੁਤ ਹੀ ਮਿਹਨਤੀ ਨਾ ਇਮਾਨਦਾਰ ਨਾ ਔਰ ਧਾਰਮਿਕ ਵਿਚਾਰਾਂ ਨੂੰ ਰੱਖਣ ਵਾਲੇ ਨਾ ਹਰ ਇੱਕ ਦੇ ਨਾਲ ਦੁੱਖ-ਸੁੱਖ ਦੇ ਵਿੱਚ ਖੜੇ ਹੋਣ ਵਾਲੇ ਨਾ ਇਸ ਕਰਕੇ ਅਸੀਂ ਸਾਰਿਆਂ ਨੂੰ ਇਹੀ ਕਹਿੰਨੇ ਆ ਕਿ ਇਸ ਵਾਰ ਇਹ ਮੌਕਾ ਰਿਸ਼ੂ ਜੀ ਨੂੰ ਦਿੱਤਾ ਜਾਵੇ। ਇਹ ਹੀ ਸਾਡੇ ਸ਼ਹਿਰ ਦੇ ਕੰਮ ਵੀ ਕਰਨਗੇ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇੱਕ ਆਵਾਜ਼ ਇਹਨਾਂ ਮਾਰਾਂਗੇ ਤੇ ਸਾਡੇ ਨਾਲ ਆ ਕੇ ਖੜੇ ਹੋਣਗੇ। ਬਹੁਤ ਹੀ ਅੱਛੀ ਫੈਮਲੀ ਹੈ। ਐਵੇਂ ਸੇ ਵੀ ਇਹ ਬਹੁਤ ਕੰਮ ਕਰਦੇ ਹਨ। ਇਹਨਾਂ ਨੂੰ ਇੱਕ ਆਵਾਜ਼ ਮਾਰੋ, ਉੱਥੇ ਪਹੁੰਚਦੇ ਨਾ। ਤੇ ਪਹਿਲਾਂ ਵੀ ਇਹਨਾਂ ਦੇ ਹਸਬੰਡ ਜਿਹਨੇ ਮਨੀਸ਼ ਬਾਬਾ ਜੀ ਜਾਂ ਇਹ ਪਹਿਲਾਂ ਵੀ ਸਵਾਮਨਵਾਉਂਦੇ ਆ। ਹਾਂਜੀ। ਪਹਿਲਾਂ ਵੀ ਮਤਲਬ ਲੋਕਾਂ ਦੀ ਹੈਲਪ ਕਰਦੇ ਆ। ਹਾਂਜੀ ਇਹ ਪਹਿਲੇ ਵੀ ਕਰਦੇ ਨੇ ਜਿੱਦਾਂ ਹੁਣ ਪੱਤਰਕਾਰ ਹੈ ਇਹਨਾਂ ਨੂੰ ਕੋਈ ਤੁਸੀਂ ਫੋਨ ਕਰੋਗੇ ਕਿ ਇੱਥੇ ਇਹ ਬਾਰਦਾਤ ਹੋਈ ਹੈ ਉਸੇ ਸਮੇਂ ਚਾਹੇ ਦਿਨ ਦੇ 3 ਵਜੇ ਹੋਣ ਚਾਹੇ ਰਾਤ ਦੇ 3 ਹੋਣ ਉਸੇ ਟਾਈਮ ਉੱਥੇ ਪਹੁੰਚ ਕੇ ਲੋਕਾਂ ਦੀ ਮਦਦ ਕਰ ਦੇਣੇ ਅੱਛਾ ਆ ਸਾਰੇ ਵੱਡੇ ਮਾਰਜਨ ਨਾਲ ਚਿਤਨਗੇ ਹਾਂਜੀ ਬਹੁਤ ਵੱਡੇ ਮਾਰਜਨ ਨਾਲ ਚਿਤਨਗੇ ਤੁਸੀਂ ਦੇਖ ਹੀ ਰਹੇ ਹੋ ਇਹ ਕਹਿਣ ਦੀ ਜ਼ਰੂਰਤ ਨਹੀਂ ਹੈਗੀ ਸਾਰੀ ਪਬਲਿਕ ਇਨਾਂ ਨਾਲ ਤੋਰੀ ਹੋਈ ਹੈ ਸਾਰੀ ਨਰਸਮਤਨ ਵਿੱਚ ਹੈ ਸਾਰੇ ਹੀ ਚਾਹੁੰਦੇ ਆ ਕਿ ਨਵੇਂ ਬੰਦੇ ਆਣ ਸ਼ਹਿਰ ਦਾ ਵਿਕਾਸ ਹੋਵੇ ਉਹ ਸਾਰਾ ਸ਼ਹਿਰ ਜੜਾ ਹੋ اچھا ਬਣੇ Thank you, thank you, thank you. लड़नी है, इक्कीस लड़नी है, राखी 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 ਅ ਵੀ ਜਸ ਫਿਰ ਵਾਂਟ ਟੂ ਸੇ ਕਿ ਨਵੀਂ ਜਨਰੇਸ਼ਨ ਬਾਹਰ ਆਣੀ ਚਾਹੀਦੀ ਹੈ ਜ ਜਿਹਦਾ ਪੋਲਿਟਿਕਸ ਹੁੰਦੀਆਂ ਨੇ ਉਹ ਆਪਣੇ ਅੰਦਰ ਇੱਕ ਡਿਫਰੈਂਟ ਜਿਹਾ ਘਰ ਬਣਾ ਲੈਂਦੀਆਂ ਨੇ ਆਪਣੇ ਐਨਮੀਜ਼ ਹੋ ਜਾਂਦੇ ਨੇ ਪੁਰਾਣੀਆਂ ਜਿਹਦਾ ਦੁਸ਼ਮਣੀਆਂ ਕੱਢਣ ਲੱਗ ਜਾਂਦੇ ਆਪਾਂ ਇਹ ਨਹੀਂ ਕਹਿੰਦੇ ਆਪਾਂ ਇਹ ਕਹਿੰਦੇ ਕਿ ਨਵੀਂ ਜਨਰੇਸ਼ਨ ਅੱਗੇ ਆਣੀ ਚਾਹੀਦੀ ਆ ਨਵੇਂ ਕੰਮ ਹੋਣੇ ਚਾਹੀਦੇ ਨੇ ਸੋ ਇਹ ਵਾਦੇ ਨਹੀਂ ਕਰਦੇ ਏ ਬਾਜੀ ਦਾ ਸੀ ਇਹ ਕਹਿੰਦੇ ਆ ਕਿ ਬਾਜੀ ਹਰ ਇੱਕ ਜਗ੍ਹਾ ਸਾਡੇ ਲਈ ਕੰਮ ਆਉਂਦੇ ਨੇ ਮਨੀਸ਼ ਬਾਜੀ ਨੇ ਇੱਕ ਵਾਰੀ ਕਾਲ ਕਰੋ ਹਮੇਸ਼ਾ ਹਾਜ਼ਰ ਹੁੰਦੇ ਨੇ ਸੋ ਸਾਨੂੰ ਨਹੀਂ ਪਤਾ ਕਿ ਜੱਤ ਹਾਰ ਕੀ ਆ ਪਰ ਅਪਾ ਇਹਨਾਂ ਦੀ سپورਟ ਚ ਆ ਅੱਛਾ ਅੱਛੀ ਫੈਮਲੀ ਐ ਇਸ਼ੂ ਦੇ ਹੱਕ ਦੇ ਵਿੱਚ ਤੁਸੀਂ ਪ੍ਰਚਾਰ ਕਰਦੇ ਹੋ ਕੀ ਕੀ ਲੱਗਦਾ ਮਾਹੌਲ ਅੱਜ ਸਾਰੀਆਂ ਭੈਣਾਂ ਨਾਲ ਅੱਛਾ ਲੱਗ ਰਿਹਾ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ ਇਸ਼ੂ ਮੈਡਮ ਸਾਡੇ ਬਹੁਤ ਨਾਈਸ ਲੇਡੀ ਹੈ ਹਾਂ ਬਹੁਤ ਜ਼ਿਆਦਾ ਧਾਰਮਿਕ ਖਿਆਲ ਲਾਦਦੇ ਨੇ ਪੂਰੀ ਉਹਨਾਂ ਦੀ ਕ੍ਰਿਸ਼ਨਾ ਕਲੋਨੀ ਉਹਨਾਂ ਦੇ ਨਾਲ ਹੈ ਹਾਂ ਅਸੀਂ ਉਹਨਾਂ ਦਾ ਬੜੇ ਸ਼ੁਕਰਗੁਜ਼ਾਰ ਨਾਲ ਧੰਨਵਾਦ ਕਰਦੇ ਹਾਂ ਪਾਰਟੀ ਨਹੀਂ ਕੋਈ ਪ੍ਰਤੀਬੋਧ ਪ੍ਰਤੀਬੋਧ ਆਜ਼ਾਦ ਉਮੀਦਵਾਰ ਖੜੀ ਹਾਂ ਮੈਂ ਨਾਲ ਚੱਲਦੇ ਉਹਨਾਂ ਨੂੰ ਆ ਆ ਆ ਆ